ਉਹਨਾਂ ਦੇ ਪਰਿਵਾਰ ਬਾਰੇ। ਤੋ ਇਹਨਾਂ ਦੀ ਕਿਤਾਬ ਦਾ ਜਿਹੜਾ ਸਾਰੇ ਦਾ ਸਾਰਾ ਫੋਕਸ ਹੈ, ਉਹ ਸੇਵਾ ਦੇ ਉੱਤੇ ਹੈ ਔਰ ਮਰੀਜ਼ਾਂ ਨੂੰ, ਦੁਖੀ ਲੋਕਾਂ ਨੂੰ ਰੋਸ਼ਨੀ ਦੇਣ ਦੇ ਵਿੱਚ ਸਾਰੀ ਜਿਹੜੀ ਹੈ ਰੁਚੀ ਜਿਹੜੀ ਉਹਦੇ ਵਿੱਚ ਔਰ ਯਤਨ ਸਾਰੇ ਉਹਦੇ ਵਿੱਚ, ਵਿਆਖਿਆ ਉਹਦੇ ਵਿੱਚ ਕੀਤੇ ਗਏ। ਤੇ ਯਾਨੀ ਇੱਕ ਗੱਲੋਂ ਮੈਨੂੰ ਚੰਗਾ ਵੀ ਲੱਗਿਆ ਕਿ ਜਿਹੜਾ ਬੰਦਾ ਸਾਰੀ ਗੱਲ ਦਾ ਮੋਟੀਵੇਟਰ ਹੈ, ਸਾਰੀ ਗੱਲ ਨੂੰ ਇਨਸਪਾਇਰ ਕਰਦਾ ਹੈ, ਉਸ ਨੂੰ ਗੌਣ ਰੱਖ ਕੇ ਇਹਨਾਂ ਨੇ ਉਹਨਾਂ ਦੇ ਘਰ ਜਾ ਕੇ ਵੀ ਤੇ ਗੱਲਾਂ ਜਿਹੜੀਆਂ ਹੈ ਆਪਣੇ ਉਸ ਪ੍ਰੋਜੈਕਟਸ ਦੀਆਂ ਕਰ ਰਿਹਾ ਹੈ, ਆਪਣੇ ਉਹਨਾਂ ਕੰਮਾਂ ਦੀਆਂ ਕਰ ਰਿਹਾ ਹੈ, ਆਪਣੇ ਉਹਨਾਂ ਤਜਰਬਿਆਂ ਦੀਆਂ ਗੱਲਾਂ ਕਰ ਰਿਹਾ ਹੈ, ਜਿਨ੍ਹਾਂ ਤਜਰਬਿਆਂ ਦੇ ਨਾਲ ਲੋਕਾਂ ਨੂੰ ਰੋਸ਼ਨੀ ਮਿਲਦੀ ਹੈ, ਸੇਵਾ ਮਿਲਦੀ ਹੈ। ਫਿਰ ਇਹਨੂੰ ਪੜ੍ਹਨ ਤੋਂ ਬਾਅਦ ਇਹ ਵੀ ਪਤਾ ਲੱਗਿਆ ਕਿ ਛਿੰਦਾ ਸਾਹਿਬ ਹੋਰ ਵੀ ਕਈ ਸਮਾਜ ਸੇਵਾ ਦੇ ਕੰਮਾਂ ਵਿੱਚ ਹਿੱਸਾ ਅਦਾ ਕਰਦੇ ਹੈ ਕਿ ਗਰੀਬ ਬੱਚਿਆਂ ਦੀ ਸ਼ਾਦੀ ਦੇ ਬਾਰੇ ਜਾਂ ਹੋਰ ਕਿਸੇ ਤਰੀਕੇ ਨਾਲ ਬੱਚੇ ਪੀੜਤ ਹੋਣ, ਉਹਨਾਂ ਦੀ ਸੇਵਾ ਬਾਰੇ। ਤੋ ਇਹ ਗੱਲਾਂ ਸਾਰੀਆਂ ਬਹੁਤ ਅੱਛੀਆਂ ਲੱਗੀਆਂ। ਇਹੋ ਜਿਹੀ ਕਿਤਾਬ ਇੱਕ ਵੱਖਰੇ ਕਿਸਮ ਦੀ ਕਿਤਾਬ। ਗੁਰਭਜਨ ਗਿੱਲ ਨੇ ਕਿਸੇ ਹੱਦ ਤੱਕ ਠੀਕ ਹੀ ਲਿਖਿਆ ਹੈ ਕਿ ਜੇ ਤੁਸੀਂ ਇਹਨੂੰ ਸਾਹਿਤਕ ਮਾਪਦੰਡਾਂ ਦੇ ਉੱਤੇ ਪਰਖਣ ਦੀ ਕੋਸ਼ਿਸ਼ ਕਰੋਗੇ ਨਾ, ਤੇ ਇਹਦੇ ਵਿੱਚ ਤੁਹਾਨੂੰ ਕਈ ਊਣਤਾਈਆਂ ਦਿਸਣਗੀਆਂ। ਠੀਕ ਹੈ, ਲੇਕਿਨ ਇਸ ਦੇ ਵਿੱਚ ਅਸੀਂ ਊਣਤਾਈਆਂ ਨਹੀਂ ਲੱਭ ਸਕਦੇ। ਇਸ ਦੇ ਵਿੱਚ ਅਸੀਂ ਉਸ ਦੀ ਸਪਿਰਿਟ ਨੂੰ ਫੜਨ ਦੀ ਕੋਸ਼ਿਸ਼ ਕਰਨੀ, ਉਹਦੀ ਭਾਵਨਾ ਨੂੰ ਫੜਨ ਦੀ ਕੋਸ਼ਿਸ਼ ਕਰਨੀ ਹੈ। ਤੇ ਜੇ ਮੈਂ ਗਲਤ ਨਹੀਂ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਡਾਕਟਰ ਰਮੇਸ਼ ਦੀ ਪੰਜਾਬੀ ਵਿੱਚ ਇਹ ਪਹਿਲੀ ਕਿਤਾਬ ਹੈ ਜਿਹੜੀ ਇਹਨਾਂ ਨੇ ਲਿਖੀ ਹੈ। ਤੇ ਜੇ ਉਹ ਮਤਲਬ ਹੈ ਗੁਰਭਜਨ ਗਿੱਲ ਵਰਗੇ ਦੋਸਤਾਂ ਦੇ ਨਾਲ ਜਾਂ ਹੋਰ ਦੋਸਤਾਂ ਦੇ ਨਾਲ ਥੋੜ੍ਹਾ ਹੋਰ ਕਲੋਜ਼ ਹੋਣਗੇ ਤੇ ਇਹਨਾਂ ਦੀਆਂ ਭਾਵੀ ਰਚਨਾਵਾਂ ਵਿੱਚ ਉਹ ਜਿਹੜੀਆਂ ਸਟਾਈਲਿਸਟਿਕ ਲਿਮਿਟੇਸ਼ਨਸ ਹਨ ਜਾਂ ਜਿਹੜੀਆਂ ਊਣਤਾਈਆਂ ਹਨ, ਉਹ ਵੀ ਦੂਰ ਹੋਣਗੀਆਂ ਤੇ ਇਹਨਾਂ ਦੀਆਂ ਬਾਕੀ ਰਚਨਾਵਾਂ ਹੋਰ ਖੂਬਸੂਰਤ ਤਰੀਕੇ ਨਾਲ ਪੇਸ਼ ਹੋਣਗੀਆਂ। ਸੁਰਿੰਦਰ ਛਿੰਦਾ ਦੇ ਕੰਟੈਕਸਟ ਵਿੱਚ ਮੈਨੂੰ ਇੱਕ ਹੋਰ ਗੱਲ ਵੀ ਚੇਤੇ ਆਉਂਦੀ ਹੈ ਕਿ ਜਿਹੜੇ ਕੈਨੇਡਾ ਵਿੱਚ ਲੋਕ ਜਾ ਵਸੇ ਜਾਂ ਬਾਹਰਲੇ ਦੇਸ਼ਾਂ ਵਿੱਚ ਜਾ, ਖਾਸ ਕਰਕੇ ਕੈਨੇਡਾ ਵਿੱਚ ਜਿਹੜੇ ਲੋਕ ਗਏ, ਉਹ ਆਪਣੇ ਪਿੰਡਾਂ ਨੂੰ, ਆਪਣੇ ਇਲਾਕੇ ਨੂੰ, ਆਪਣੇ ਲੋਕਾਂ ਨੂੰ ਭੁੱਲੇ ਨਹੀਂ। ਜੇ ਮੈਂ ਕਿਤੇ ਇਤਿਹਾਸ ਦੇ ਪਿਛਲੇ ਪੰਨਿਆਂ ਵਿੱਚ ਚਲਾ ਜਾਵਾਂ ਤੇ ਮੈਂ ਤਾਂ ਉਹ ਕੈਨੇਡਾ ਦੇ ਉਹਨਾਂ ਲੋਕਾਂ ਦਾ ਰਿਣੀ ਹਾਂ ਜਿਹੜੇ ਆਪਣੇ ਘਰ-ਬਾਰ ਛੱਡ ਕੇ, ਆਪਣੇ ਮਕਾਨ ਜਾਇਦਾਦ ਛੱਡ ਕੇ, ਆਪਣੇ ਪਰਿਵਾਰ ਛੱਡ ਕੇ ਇਸ ਦੇਸ਼ ਵਿੱਚ ਆਏ ਸੀ ਔਰ ਆਏ ਇਸ ਕਰਕੇ ਸੀ ਕਿ ਇਸ ਦੇਸ਼ ਨੂੰ ਆਜ਼ਾਦ ਕਰਾਇਆ ਜਾਏ। ਇਹ ਗੱਲ ਹੈ 1913-14 ਦੀ, ਜਦੋਂ ਜੰਗ ਲੱਗੀ ਸੀ ਔਰ ਇੱਕ ਮੂਵਮੈਂਟ ਚੱਲੀ ਸੀ। ਉਸ ਮੂਵਮੈਂਟ ਨੂੰ ਗਦਰ ਲਹਿਰ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਔਰ ਜਿਨ੍ਹਾਂ ਲੋਕਾਂ ਨੇ ਉੱਥੇ ਜਾ ਕੇ ਪਹਿਲੇ ਗੁਰਦੁਆਰੇ ਬਣਾਏ ਸੀ, ਬਾਬਾ ਭਾਗ ਸਿੰਘ, ਬਾਬਾ ਬਲਵੰਤ ਸਿੰਘ, ਜਿਨ੍ਹਾਂ ਨੇ ਉੱਥੇ ਬਹੁਤ ਇੱਕ ਕਿਸਮ ਦੀ ਚੇਤਨਾ ਪੈਦਾ ਕੀਤੀ ਸੀ ਹਿੰਦੁਸਤਾਨ ਦੀ ਆਜ਼ਾਦੀ ਦੇ ਵਾਸਤੇ, ਔਰ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਸੀ, ਉਹਨਾਂ ਨੇ ਸ਼ਹਾਦਤਾਂ ਵੀ ਪਾਈਆਂ। ਤੋ ਉਹ ਕੈਨੇਡਾ ਤੋਂ ਉਹ ਲੋਕ ਹਿੰਦੁਸਤਾਨ ਦੇ ਬਾਰੇ ਸੋਚਦੇ ਸੀ, ਅਮਰੀਕਾ ਤੋਂ ਲੋਕ ਆਏ ਹਿੰਦੁਸਤਾਨ ਬਾਰੇ ਸੋਚਦੇ ਸੀ, ਲੇਕਿਨ ਅਸੀਂ ਹਿੰਦੁਸਤਾਨੀ ਬਹੁਤੇ ਚੰਗੇ ਨਾ ਨਿਕਲੇ। ਅਗਰ ਅਸੀਂ ਕਿਤੇ ਉਹਨਾਂ ਲੋਕਾਂ ਦੀ ਮਦਦ ਕੀਤੀ ਹੁੰਦੀ, ਉਹਨਾਂ ਗਦਰੀਆਂ ਦੀ, ਤੇ ਅੱਜ ਹਿੰਦੁਸਤਾਨ ਦੀ ਹਾਲਤ ਕੁਝ ਹੋਰ ਹੋਣੀ ਸੀ। ਅਗਰ ਗਦਰ ਮੂਵਮੈਂਟ ਕਾਮਯਾਬ ਹੋ ਜਾਂਦੀ, ਜਿਸ ਦੀ ਪੋਸਿਬਿਲਿਟੀ ਹੈਗੀ ਸੀ, ਉਹ ਗਦਰ ਮੂਵਮੈਂਟ ਅਗਰ ਕਾਮਯਾਬ ਹੋ ਜਾਂਦੀ ਤੇ ਹਿੰਦੁਸਤਾਨ ਤੇ ਪਾਕਿਸਤਾਨ ਦੋ ਹਿੱਸੇ ਨਹੀਂ ਸੀ ਬਣਨੇ। ਹੁਣੇ ਹੁਣੇ ਗੁਰਭਜਨ ਗਿੱਲ ਨਾਲ ਗੱਲ ਹੋਈ ਸੀ, ਕਹਿੰਦੇ ਕਿ ਮੈਂ 8 ਮਾਰਚ ਦੇ ਮੁਸ਼ਾਇਰੇ ਤੇ ਨਹੀਂ ਆ ਸਕਿਆ, ਮੈਂ ਕੁਝ ਪਾਕਿਸਤਾਨੀ ਦੋਸਤਾਂ ਨੂੰ ਮਿਲਣਾ ਸੀ, ਪਤਾ ਕਰੋ ਤਾਂ ਵੀ ਉਹ ਅਜੇ ਇੱਥੇ ਹੈ। ਯਾਨੀ ਇੱਕ ਇੱਛਾ ਹੈ, ਤਾਂਘ ਹੈ ਕਿ ਮੈਂ ਆਪਣੇ ਪਾਕਿਸਤਾਨੀ ਦੋਸਤ ਨੂੰ ਮਿਲਾਂ, ਲੇਕਿਨ ਇਹ ਵੰਡ ਨਹੀਂ ਸੀ ਹੋਣੀ ਅਗਰ ਗਦਰ ਮੂਵਮੈਂਟ ਕਾਮਯਾਬ ਹੋ ਜਾਂਦੀ। ਸਾਰੇ ਹਿੰਦੁਸਤਾਨ ਦੇ ਵਿੱਚ ਸਿਰਫ 50,000 ਅੰਗਰੇਜ਼ੀ ਫੌਜੀ ਰਹਿ ਗਏ ਸੀ, ਤੇ ਜੇ ਕਰਤਾਰ ਸਿੰਘ ਸਰਾਭਾ, ਸੋਹਣ ਸਿੰਘ ਭਕਨਾ, ਲਾਲਾ ਹਰਦਿਆਲ, ਮੌਲਵੀ ਬਰਕਤੁੱਲਾ, ਇਹਨਾਂ ਲੋਕਾਂ ਦੀਆਂ ਕੋਸ਼ਿਸ਼ਾਂ ਕਾਮਯਾਬ ਹੋ ਜਾਂਦੀਆਂ, ਹਿੰਦੁਸਤਾਨ ਆਜ਼ਾਦ ਹੋ ਜਾਂਦਾ, ਤੇ ਉਹ ਹਿੰਦੁਸਤਾਨ ਹੋਣਾ ਸੀ ਯੂਨਾਈਟਿਡ ਸਟੇਟਸ ਆਫ ਇੰਡੀਆ, ਜਿਹਦੇ ਵਿੱਚ ਹਰ ਸ਼ਖਸ ਨੂੰ ਆਜ਼ਾਦੀ ਹੋਣੀ ਸੀ, ਕੋਈ ਧਾਰਮਿਕ ਵਿਤਕਰਾ ਨਹੀਂ ਸੀ ਹੋਣਾ, ਕੋਈ ਪ੍ਰੋਬਲਮਸ ਨਹੀਂ ਹੋਣੀ। ਤੋ ਉਹ ਕੈਨੇਡਾ ਦੇ ਲੋਕ, ਉਹਨਾਂ ਦੇ ਵਿੱਚ ਆਪਣੇ ਦੇਸ਼ ਵਾਸਤੇ ਇੱਕ ਮੋਹ ਹੈ, ਪਿਆਰ ਹੈ, ਔਰ ਉਹ ਪਿਆਰ ਮੈਨੂੰ ਸੁਰਿੰਦਰ ਛਿੰਦਾ ਵਿੱਚ ਵੀ ਦਿਸਿਆ ਕਿ ਸੁਰਿੰਦਰ ਛਿੰਦਾ ਇੱਥੇ ਆਉਂਦਾ, ਆ ਕੇ ਕੈਂਪ ਲਗਵਾਉਂਦਾ ਔਰ ਜਿੱਥੇ ਜਿੱਥੇ ਵੀ ਲੋੜ ਹੈ ਉੱਥੇ ਸੇਵਾ ਕਰਦਾ ਹੈ, ਔਰ ਉਸ ਨੂੰ ਕੋਈ ਨਹੀਂ ਕਿ ਉਹਨੂੰ ਕੋਈ ਹਾਈਲਾਈਟ ਕੀਤਾ ਜਾਏ। ਡਾਕਟਰ ਰਮੇਸ਼ ਦੀ ਇੱਕ ਬੜੀ ਵਡਿਆਈ ਹੈ ਕਿ ਉਹਨਾਂ ਨੇ ਸੁਰਿੰਦਰ ਛਿੰਦਾ ਦੇ ਬਾਰੇ ਲਿਖਿਆ ਹੈ, ਲੇਕਿਨ ਸੁਰਿੰਦਰ ਛਿੰਦਾ ਨੂੰ ਬੈਕਗ੍ਰਾਉਂਡ ਵਿੱਚ ਰੱਖ ਕੇ ਕੰਮ ਦੇ ਉੱਤੇ ਜ਼ੋਰ ਲਾਇਆ ਹੈ ਕਿ ਇਹ ਕੰਮ ਅਸੀਂ ਕਰ ਰਹੇ ਹਾਂ, ਇਹ ਕੰਮ ਕੀਤਾ ਜਾ ਰਿਹਾ ਹੈ, ਔਰ ਇਹਨਾਂ ਦੇ ਪਿੱਛੇ ਸੁਰਿੰਦਰ ਛਿੰਦਾ ਇੱਕ ਡਰਾਈਵਿੰਗ ਫੋਰਸ ਹੈ। ਤੋ ਦੂਸਰੇ ਕੈਨੇਡੀਅਨ ਵਾਸੀ ਜਿਹਨਾਂ ਨੂੰ ਮੈਂ ਰੀਸੈਂਟਲੀ ਇਹਨਾਂ ਦਿਨਾਂ ਵਿੱਚ ਹੀ ਮੈਨੂੰ ਉਹਨੂੰ ਮਿਲਣ ਦਾ ਮੌਕਾ ਮਿਲਿਆ, ਤੇ ਮੈਨੂੰ ਥੋੜਾ ਮਾਣ ਵੀ ਹੋਇਆ ਕਿ ਉਹ ਵਿਅਕਤੀ ਮੇਰਾ ਵਿਦਿਆਰਥੀ ਹੈ। ਉਹ ਹਨ ਮਾਂਗਟ ਸਾਹਿਬ, ਉਹ ਵੀ ਕੈਨੇਡਾ ਰਹਿੰਦੇ ਹਨ ਔਰ ਇੱਥੇ ਇਹਨਾਂ ਨੇ ਸਰਾਭਾ ਵਿੱਚ ਇੱਕ ਅਪਾਹਜ ਆਸ਼ਰਮ ਬਣਾਇਆ, ਔਰ ਉਸ ਅਪਾਹਜ ਆਸ਼ਰਮ ਵਿੱਚ ਜਿਹੜੇ ਵਿਚਾਰੇ ਅਪੰਗ ਲੋਕ ਹਨ, ਜਿਹੜੇ ਮਾਨਸਿਕ ਤੌਰ ਤੇ ਪਰੇਸ਼ਾਨ ਲੋਕ ਹਨ, ਉਹ ਕੋਈ 50 ਦੇ ਕਰੀਬ ਉੱਥੇ ਉਹਨਾਂ ਨੂੰ ਰੱਖ ਕੇ ਇੱਕ ਬਕਾਇਦਾ ਆਸ਼ਰਮ ਬਣਾਇਆ ਹੈ। ਹੋਰ ਵੀ ਜਿਹੜੇ ਦੁਖੀ ਲੋਕ ਹਨ, ਉਹਨਾਂ ਨੂੰ ਉੱਥੇ ਦਾਖਲ ਕੀਤਾ ਜਾਂਦਾ ਹੈ ਔਰ ਉਹਨਾਂ ਦੀ ਪੂਰੀ ਸੇਵਾ ਕੀਤੀ ਜਾਂਦੀ ਹੈ। ਉਹ ਆਸ਼ਰਮ ਦੇਖ ਕੇ ਮੈਂ ਨਤਮਸਤਕ ਹੋਇਆ ਮਿਸਟਰ ਮਾਂਗਟ ਅੱਗੇ, ਤੇ ਉਹ ਮੇਰੇ ਅੱਗੇ ਝੁਕ ਗਿਆ, ਜੀ ਮੈਂ ਤੇ ਤੁਹਾਡਾ ਵਿਦਿਆਰਥੀ।
ਮੈਂ ਮਹਿਸੂਸ ਕਰਦਾ ਕਿ ਇਹਨਾਂ ਲੋਕਾਂ ਵਿੱਚ ਅਜੇ ਵੀ ਪਿਆਰ ਹੈ ਮਨੁੱਖਤਾ ਪ੍ਰਤੀ ਔਰ ਆਪਣੇ ਪਿੰਡਾਂ ਪ੍ਰਤੀ, ਆਪਣੇ ਲੋਕਾਂ ਪ੍ਰਤੀ, ਜਿਸ ਮੋਹ ਦੇ ਖਿੱਚੇ ਹੋਏ ਇੱਥੇ ਚਲੇ ਆਉਂਦੇ ਹਨ ਔਰ ਸੇਵਾ ਕਰਦੇ ਹਨ। ਆਪਣਾ ਆਰਥਿਕ ਔਰ ਆਪਣਾ ਮਾਨਸਿਕ ਔਰ ਆਪਣਾ ਸਮਾਜਿਕ, ਆਪਣਾ ਹਰ ਕਿਸਮ ਦਾ ਯੋਗਦਾਨ ਤਨ ਮਨ ਧਨ ਦੇ ਨਾਲ ਉਹ ਦਿੰਦੇ ਹਨ, ਤਾਂ ਇਹਨਾਂ ਨੂੰ ਤਾਂ ਸਲੂਟ ਕਰਨਾ ਬਣਦਾ ਹੈ।